ਕੀ ਸੱਚਮੁੱਚ ਐਤਕੀ ਪੰਜਾਬ ਦੇ ਵਿੱਚ pusa 44 ਝੋਨਾ ਬੈਨ ਹੋ ਗਿਆ ਹੈ? ਕੀ ਸੱਚਮੁੱਚ ਇਹਨੂੰ ਐਤਕੀ ਲਾਉਣ ਨਹੀਂ ਦਿੱਤਾ ਜਾਊਗਾ ਜਾਂ ਫਿਰ ਮੰਡੀਆਂ ਦੇ ਵਿੱਚ ਵਿਕਣ ਨਹੀਂ ਦਿੱਤਾ ਜਾਊਗਾ? ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਦੇ ਪਿੱਛੇ ਕਿੰਨੀ ਕੁ ਸੱਚਾਈ ਹੈ ਤੇ ਕਿੰਨਾ ਕੁ ਝੂਠ ਹੈ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਬਿਲਕੁਲ ਡਿਟੇਲ ਦੇ ਨਾਲ ਕਲੀਅਰ ਕਰਕੇ ਦੱਸੂੰਗਾ ਕਿ ਤੁਸੀਂ ਇਸ ਵਾਰ ਇਹ ਝੋਨੇ ਲਾ ਸਕਦੇ ਜੇ। pusa 44 ਹੋ ਗਿਆ ਜਾਂ ਪੀਲੀ ਪੂਸਾ, ਡੋਗਰ ਪੂਸਾ ਜਾਂ ਸੀ ਆਰ ਦੋ ਸੌ ਬਾਰਾਂ, ਇਹ ਜਿਹੜੀਆਂ ਵੈਰਾਈਟੀਆਂ ਆਪਾਂ ਇਹਨਾਂ ਨੂੰ ਲਾ ਸਕਦੇ ਹਾਂ ਜਾਂ ਨਹੀਂ ਲਾ ਸਕਦੇ, ਤੇ ਜਿਹੜੀਆਂ ਸੋਸ਼ਲ ਮੀਡੀਆ ਤੇ ਗੱਲਾਂ ਚੱਲਦੀਆਂ ਨੇ ਉਹਨਾਂ ਦੇ ਵਿੱਚ ਕਿੰਨਾ ਕੁ ਤਰਕ ਹੈ, ਕਿੰਨੀ ਕੁ ਸੱਚਾਈ ਹੈ, ਬਿਲਕੁਲ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਐਂਡ ਤੱਕ ਵੇਖਿਓ ਜੀ। ਦੋਸਤੋ, ਪੰਜਾਬ ਸਰਕਾਰ ਨੇ ਪੰਜ ਛੇ ਮਹੀਨੇ ਪਹਿਲਾਂ ਦੀ ਗੱਲ ਹੈ, ਕਿਹਾ ਸੀ ਕਿ pusa 44 ਜਿਹੜਾ ਹੈ ਉਹਨੂੰ ਅਸੀਂ ਬੈਨ ਕਰ ਦਿਆਂਗੇ ਪੰਜਾਬ ਦੇ ਵਿੱਚੋਂ, ਪਰ ਕਰ ਦਿਆਂਗੇ ਕਿਹਾ ਸੀ, ਹਾਲੇ ਤੱਕ ਹੋਇਆ ਨਹੀਂਗਾ ਬੈਨ। ਦੋ ਗੱਲਾਂ ਨੇ, ਇੱਕ ਹੁੰਦੀ ਹੈ ਕਿ pusa 44 ਅਸੀਂ ਬੈਨ ਕਰ ਦਿੱਤਾ ਹੈ, ਉਹਦੀ ਚਿੱਠੀ ਕੱਢ ਦਿੱਤੀ ਹੈ, ਤੇ ਦੂਸਰੀ ਹੁੰਦੀ ਹੈ ਕਿ ਇਕੱਲਾ ਬਿਆਨ ਦਿੱਤਾ ਹੈ ਕਿ ਇਹਨੂੰ ਅਸੀਂ ਬੈਨ ਕਰ ਦਿਆਂਗੇ। ਚਿੱਠੀ ਕੋਈ ਨਹੀਂ ਕੱਢੀ ਹਾਲੇ ਤੱਕ, ਪੰਜਾਬ ਸਰਕਾਰ ਵੱਲੋਂ ਕੋਈ ਚਿੱਠੀ ਨਹੀਂ ਕੱਢੀ ਗਈ। ਇਹ ਝੋਨਾ ਜਿਹੜਾ ਹਾਲੇ ਤੱਕ ਪੰਜਾਬ ਦੇ ਵਿੱਚ ਬੈਨ ਨਹੀਂ ਹੋਇਆ। ਹਾਂ, ਹੋ ਜਾਵੇ, ਸਰਕਾਰ ਕਰ ਦਵੇ ਤੇ ਉਹ ਗੱਲ ਵੱਖਰੀ ਹੈ, ਪਰ ਇਕੱਲੇ ਬਿਆਨ ਜਿਹੜੀ ਇਹ ਬਿਆਨ ਤਾਂ ਉਹ ਵੀ ਦਿੱਤੇ ਸੀ ਕਿ ਅਸੀਂ ਜਿਹੜੇ ਮੋਟਰਸਾਈਕਲ ਵਾਲੇ ਰਿਕਸ਼ੇ ਨੇ ਉਹਨਾਂ ਨੂੰ ਬੈਨ ਕਰ ਦਿਆਂਗੇ, ਉਹਨਾਂ ਨੂੰ ਬੰਦ ਕਰ ਦਿਆਂਗੇ, ਉਹ ਵੀ ਬਿਆਨ ਵਾਪਸ ਲੈ ਲਿਆ ਸੀ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਪਰ ਕਰ ਦੇਣ ਤੇ ਉਹ ਗੱਲ ਵੱਖਰੀ ਏ, ਪਰ ਹਾਲੇ ਤੱਕ ਇਹ ਜਿਹੜਾ ਝੋਨਾ ਹੈ ਪੰਜਾਬ ਦੇ ਵਿੱਚ ਬੈਨ ਨਹੀਂ ਗਾ। ਅੱਜ ਤਰੀਕ ਹੈ ਪੰਜੀ ਮਾਰਚ ਦੋ ਹਜ਼ਾਰ ਚੌਵੀ, ਤੇ ਜੇਕਰ ਬੈਨ ਕਰਨਾ ਵੀ ਏ, ਬੈਨ ਹੁੰਦਾ ਵੀ ਏ, ਤੇ ਮੇਰਾ ਮੰਨਣਾ ਹੈ ਕਿ ਸੀ ਆਰ ਦੋ ਸੌ ਬਾਰਾਂ ਜਿਹੜਾ ਝੋਨਾ ਹੈ ਫਿਰ ਉਹਨੂੰ ਵੀ ਬੈਨ ਕਰਨਾ ਚਾਹੀਦਾ ਨਾਲ। ਬੜੇ ਲੰਮੇ ਟਾਈਮ ਦੀ ਵੈਰਾਈਟੀ ਹੈ, pusa 44 ਦੇ ਲਾਗੇ ਜਾ ਕੇ ਬਿਲਕੁਲ ਪੱਕਦਾ ਹੈ। ਫਿਰ ਜਿਹੜੀ ਯੂਨੀਵਰਸਿਟੀ ਦੀ ਵੈਰਾਈਟੀ ਹੈ ਪੀ ਆਰ ਇੱਕ ਸੌ ਬਾਈ, ਡੇਢ ਸੌ ਦਿਨ ਦੇ ਵਿੱਚ ਪੱਕਦੀ ਏ, ਉਹ ਵੈਰਾਈਟੀ ਵੀ ਬੈਨ ਕਰਨੀ ਚਾਹੀਦੀ ਏ। ਫਿਰ ਡੋਗਰ ਪੂਸਾ ਜਿਹੜੀ ਵੈਰਾਈਟੀ ਏ ਉਹ ਵੀ ਬੈਨ ਕਰਨੀ ਚਾਹੀਦੀ ਏ। ਪੀਲੀ ਪੂਸਾ ਜਿਹੜੀ ਵੈਰਾਈਟੀ ਏ ਉਹ ਵੀ ਬੈਨ ਕਰਨੀ ਚਾਹੀਦੀ ਏ। ਹਾਈਬ੍ਰਿਡ ਜਿਹੜੀਆਂ ਵੈਰਾਈਟੀਆਂ ਨੇ ਡੇਢ ਸੌ ਦਿਨ ਦੇ ਲਾਗੇ ਬੰਨੇ ਵਾਲੀਆਂ, ਉਹ ਸਾਰੀਆਂ ਵੈਰਾਈਟੀਆਂ ਹੀ ਬੈਨ ਕਰਨੀਆਂ ਚਾਹੀਦੀਆਂ ਨੇ। ਕੱਲਾ pusa 44 ਜਿਹੜਾ ਉਹਨੂੰ ਬੈਨ ਕਰਨ ਦੇ ਨਾਲ ਤੇ ਫਿਰ ਕੋਈ ਹੱਲ ਨਹੀਂ ਗਾ ਨਾ, ਉਹ ਤੇ ਫਿਰ ਉਹ ਨਹੀਂ ਲੱਗੂਗਾ। ਤੇ ਹੋਰ ਬੜੀਆਂ ਜ਼ਿਆਦੀਆਂ ਡੇਢ ਸੌ ਦਿਨ ਤੋਂ ਵੀ ਉੱਤੇ ਦੀਆਂ ਵੈਰਾਈਟੀਆਂ ਹੈਗੀਆਂ ਨੇ, ਜ਼ਿਮੀਂਦਾਰ ਉਹਨਾਂ ਨੂੰ ਲਾਈ ਜਾਣਗੇ। ਜੇ ਤਾਂ ਕਰਨੀਆਂ ਨੇ ਤਾਂ ਇੱਕ ਸੌ ਪੈਂਤੀ ਅਠੱਤੀ ਦਿਨ ਤੋਂ ਜ਼ਿਆਦਾ ਸਮਾਂ ਲੈਣ ਵਾਲੀਆਂ ਜਿੰਨੀਆਂ ਵੀ ਵੈਰਾਈਟੀਆਂ ਨੇ ਫਿਰ ਉਹ ਸਾਰੀਆਂ ਹੀ ਬੈਨ ਹੋਣੀਆਂ ਚਾਹੀਦੀਆਂ ਨੇ, ਸਾਰੀਆਂ ਨੂੰ ਹੀ ਬੈਨ ਕਰ ਦਿਓ। ਨਾਲ ਦੀ ਨਾਲ ਜੇਕਰ pusa 44 ਝੋਨਾ ਇਸ ਵਾਰ ਲਾਉਣ ਦੀ ਗੱਲ ਆਉਂਦੀ ਹੈ ਦੋਸਤੋ, pusa 44 ਝੋਨਾ ਇਸ ਵਾਰ ਲੱਗੇਗਾ ਪੰਜਾਬ ਦੇ ਵਿੱਚ। ਸੈਲਰਾਂ ਵਾਲੇ ਜਿਹੜੇ ਨੇ ਉਹਨਾਂ ਦੀ ਪਹਿਲੀ ਪਸੰਦ ਹੈ pusa 44, ਬਹੁਤ ਵਧੀਆ ਇਹਦੇ ਕਿਉਂਕਿ ਚੌਲ ਬਣਦੇ ਨੇ, ਚੌਲਾਂ ਦਾ ਟੋਟਾ ਘੱਟ ਹੁੰਦਾ ਹੈ। ਹਾਲਾਂਕਿ ਆਪਣੇ ਪਾਣੀ ਪੱਖੋਂ ਇਹ ਜਿਹੜੀਆਂ ਵੈਰਾਈਟੀਆਂ ਮਾੜੀਆਂ ਨੇ, ਜਿਹੜੀਆਂ ਜ਼ਿਆਦਾ ਸਮਾਂ ਖੜਦੀਆਂ ਨੇ, ਪਾਣੀ ਜ਼ਿਆਦਾ ਖਾਂਦੀਆਂ ਨੇ, ਸਮਾਂ ਜ਼ਿਆਦਾ ਖਾਂਦੀਆਂ ਨੇ, ਟਾਈਮ ਜ਼ਿਆਦਾ ਲੱਗਦਾ ਹੈ, ਖੁਰਾਕਾਂ ਜ਼ਿਆਦੀਆਂ ਲੱਗਦੀਆਂ ਨੇ, ਖਰਚੇ ਜ਼ਿਆਦਾ ਲੱਗਦੇ ਨੇ। ਜੇਕਰ ਆਪਾਂ ਨੂੰ ਕੋਈ ਹੋਰ ਵੈਰਾਈਟੀ ਵਧੀਆ ਝਾੜ ਦਿੰਦੀ ਏ ਥੋੜ੍ਹੇ ਸਮੇਂ ਦੇ ਵਿੱਚ, ਤੇ ਆਪਾਂ ਨੂੰ ਜ਼ਰੂਰ ਕੰਨੀ ਕਤਰਾ ਵੀ ਲੈਣੀ ਚਾਹੀਦੀ ਏ, ਮੋੜ ਪਾ ਵੀ ਲੈਣਾ ਚਾਹੀਦਾ ਹੈ। ਪਰ ਜਿੱਥੋਂ ਤੱਕ ਗੱਲ ਆਉਂਦੀ ਏ ਇਹਦੇ ਬੈਨ ਦੀ, ਜਿਹੜੀ ਸੱਚਾਈ ਏ ਉਹ ਇਹ ਹੈ ਕਿ ਹਾਲੇ ਤੱਕ ਇਸ ਤਰੀਕ ਤੱਕ ਪੰਜਾਬ ਦੇ ਵਿੱਚ pusa 44 ਝੋਨਾ ਜਿਹੜਾ ਬੈਨ ਨਹੀਂ ਗਾ। ਹਾਲੇ ਤੱਕ ਇਹਦੇ ਉੱਤੇ ਕੋਈ ਵੀ ਕਿਸੇ ਵੀ ਰਕਮ ਦਾ ਬੈਨ ਜਿਹੜਾ ਨਹੀਂ ਲੱਗਾ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ, ਆਪਣੇ ਭੈਣਾਂ ਭਰਾਵਾਂ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਅੱਗੇ ਤੋਂ ਅੱਗੇ ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।